ਚੌਥਾ, ਵਾਢਿਆਂ ਕੋਲ ਬੈਠ ਗਈ। ਪੰਜਵਾਂ, ਭੁੰਨੇ ਦਾਣੇ ਉਹਦੇ ਅੱਗੇ ਧਰੇ। ਛੇਵਾਂ, ਉਸਨੇ ਖਾਧੇ ਤੇ ਰੱਜ ਗਈ। ਸੱਤਵਾਂ, ਕੁਝ ਛੱਡ ਦਿੱਤੇ।
ਹਾਂ, ਤੋ ਮੈਂ ਤੁਹਾਨੂੰ ਦੱਸਿਆ ਸੀ ਬਹੁਤ ਕੁਝ ਸਿੱਖਣ ਲਈ ਇਸ ਆਇਤ ਦੇ ਵਿੱਚ। ਔਰ ਸੋ ਅੱਜ ਅਸੀਂ ਦੇਖਦੇ ਹਾਂ ਇਸ ਜਗ੍ਹਾ ਤੇ ਉਹ ਕਹਿੰਦਾ ਕਿ ਰੋਟੀ ਸਿਰਕੇ ਦੇ ਵਿੱਚ ਕੀ ਕਰ ਤੂੰ? ਡੁਬੋ। ਕਾਹਦੇ ਵਿੱਚ ਡੁਬੋ? ਸਿਰਕੇ ਵਿੱਚ ਡੁਬੋ। ਠੀਕ ਹੈ, ਅੱਜ ਅਸੀਂ ਇਸੇ ਚੀਜ਼ ਨੂੰ ਸਿੱਖਾਂਗੇ। ਦੇਖੋ, ਸਿਰਕਾ ਕੀ ਚੀਜ਼ ਹੁੰਦੀ ਸੀਗੀ? ਸਿਰਕਾ ਹੁੰਦਾ ਸੀਗਾ ਜਦੋਂ ਅੰਗੂਰਾਂ ਦਾ ਜਿਹੜਾ ਰਸ ਹੁੰਦਾ ਸੀ, ਉਸ ਦੇ ਵਿੱਚ ਪਾਣੀ ਮਿਲਾ ਕੇ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਇੱਕ ਵਾਰੀ ਕਿ ਉਹਨੂੰ ਜਿਹੜਾ ਆ ਕਾਹਦੇ 'ਚ ਬਦਲ ਲੈਂਦੇ ਸੀ? ਇੱਕ ਸ਼ਰਾਬ 'ਚ ਬਦਲ ਲੈਂਦੇ ਸੀ। ਕਾਹਦੇ 'ਚ ਬਦਲ ਲੈਂਦੇ ਸੀ? ਮਤਲਬ ਉਹਦੇ ਭਾਰੇ ਪਦਾਰਥ ਥੱਲੇ ਥੱਲੇ ਰੱਖੀ ਜਾਂਦੇ ਸੀ, ਜਿਹਨੂੰ ਫੋਗ ਕਿਹਾ ਜਾਂਦਾ ਸੀ। ਉਹਨੂੰ ਫਿਰ ਦੂਸਰੇ ਭਾਂਡੇ ਨੂੰ ਲੱਦ ਲੈਂਦੇ ਸੀ, ਫਿਰ ਉਹਨੂੰ ਰੱਖ ਛੱਡਦੇ ਸੀ। ਫਿਰ ਉਸੇ ਤਰ੍ਹਾਂ ਹੁੰਦਾ ਸੀ, ਭਾਰੇ ਪਦਾਰਥ ਥੱਲੇ ਪੈ ਜਾਂਦੇ, ਉਹਨੂੰ ਹੋਰ ਭਾਂਡੇ 'ਚ ਲੱਦ ਲੈਂਦੇ ਸੀ। ਤੋ ਉਹਦੇ ਵਿੱਚ ਨਸ਼ਾ ਥੋੜ੍ਹਾ ਜਿਹਾ ਕੀ ਹੋ ਜਾਂਦਾ ਸੀ? ਸਮਾ ਜਾਂਦਾ ਸੀ। ਜਿੰਨੀ ਜ਼ਿਆਦਾ ਪੁਰਾਣਾ ਹੋਏਗਾ, ਉਹ 'ਚ ਜ਼ਿਆਦਾ ਨਸ਼ਾ ਹੋਏਗਾ, ਜਿਹੜੀ ਥੋੜ੍ਹੀ ਜਿਹੀ ਘੱਟ ਪੁਰਾਣੀ ਹੋਏਗੀ, ਉਹ 'ਚ ਘੱਟ। ਤੋ ਇਸ ਪ੍ਰਕਾਰ ਦੇ ਉਹਨਾਂ ਦੇ ਕੋਲ ਬੜੀ ਵੈਰਾਈਟੀ ਹੋ ਜਾਂਦੀ ਸੀ, ਵੱਖ-ਵੱਖ ਪ੍ਰਕਾਰ ਦੀਆਂ ਵੈਰਾਈਟੀਆਂ ਹੋ ਜਾਂਦੀਆਂ ਸੀ। ਅੱਜ ਵੀ ਸਿਰਕਾ ਜਿਹੜਾ ਤੁਸੀਂ ਦੇਖ ਲਓ, ਦੁਕਾਨਾਂ ਤੋਂ ਮਿਲਦਾ ਹੈ, ਮਿਲਦਾ ਨਾ? ਠੀਕ ਹੈ ਨਾ? ਸੋ ਕਈ ਚੀਜ਼ਾਂ ਦੇ ਵਿੱਚ ਇਸਤੇਮਾਲ ਹੁੰਦਾ ਹੈ, ਜ਼ਰੂਰੀ ਨਹੀਂ ਹੈ ਕਿ ਉਹਦਾ ਸੇਵਨ ਸਿਰਫ ਨਸ਼ੇ ਵਾਸਤੇ ਹੁੰਦਾ ਹੈ। ਸੋ ਸਿਰਕਾ ਕੀ ਹੁੰਦਾ ਆ, ਇਸ ਗੱਲ ਨੂੰ ਅੱਛੀ ਤਰ੍ਹਾਂ ਸਮਝਿਓ। ਸਿਰਕੇ ਦੇ ਵਿੱਚ ਹਲਕਾ ਜਿਹਾ ਕੀ ਹੋ ਜਾਂਦਾ ਹੈ? ਇੱਕ ਨਸ਼ਾ ਹੋ ਜਾਂਦਾ ਹੈ ਹਲਕਾ ਜਿਹਾ, ਠੀਕ ਹੈ। ਜਿਸ ਤਰ੍ਹਾਂ ਪੱਤੀ ਵਿੱਚ ਵੀ ਕੀ ਹੁੰਦਾ ਹੈ? ਹੁੰਦਾ ਨਾ ਨਸ਼ਾ, ਭਾਵੇਂ ਥੋੜ੍ਹੀ ਮਾਤਰਾ 'ਚ ਆ, ਭਾਵੇਂ ਜ਼ਿਆਦਾ 'ਚ ਆ, ਪਰ ਹੁੰਦਾ ਹੈ। ਰੋਟੀ 'ਚ ਵੀ ਥੋੜ੍ਹਾ ਜਿਹਾ ਕੀ ਹੁੰਦਾ ਹੈ, ਸਮਝੇ ਨਾ? ਇਸ ਲਈ ਸਾਨੂੰ ਰੋਟੀ ਖਾ ਕੇ ਥੋੜ੍ਹਾ ਕੀ ਹੁੰਦਾ ਹੈ? ਸੁਸਤੀ ਪੈਂਦੀ, ਨੀਂਦ ਆਉਂਦੀ ਹੈ, ਠੀਕ ਹੈ ਨਾ? ਇਸੇ ਪ੍ਰਕਾਰ ਸਿਰਕੇ 'ਚ ਵੀ ਥੋੜ੍ਹਾ ਨਸ਼ਾ ਹੁੰਦਾ ਹੈ। ਸੋ ਤੁਸੀਂ ਦੇਖੋਗੇ, ਜਦੋਂ ਸਾਡਾ ਸਰੀਰ ਥੱਕ ਜਾਂਦਾ, ਇੱਕ ਮਜ਼ਦੂਰ ਬੰਦੇ ਨੂੰ ਜ਼ਿਆਦਾ ਚਾਹ ਕਿਉਂ ਚਾਹੀਦੀ? ਕਿਉਂਕਿ ਉਹ ਸਰੀਰ ਦੀ ਥਕਾਵਟ ਕੀ ਕਰਦਾ ਹੈ? ਮਹਿਸੂਸ ਕਰਦਾ ਹੈ। ਤੇ ਜਦੋਂ ਉਹ ਚਾਹ ਪੀ ਲੈਂਦਾ ਹੈ, ਤੇ ਉਹ ਚਾਹ ਦੇ ਵਿੱਚ ਥੋੜ੍ਹਾ ਜਿਹਾ ਨਸ਼ਾ ਹੋਣ ਕਰਕੇ ਉਹ ਸਾਡਾ ਸਰੀਰ ਉਹਦਾ ਆਦੀ ਹੋ ਚੁੱਕਾ ਹੈ। ਥੋੜ੍ਹਾ ਜਿਹਾ ਨਸ਼ਾ ਜੋ ਪੱਤੀ 'ਚ ਹੁੰਦਾ ਆ, ਉਹ ਸਾਡੇ ਹੱਡੀਆਂ 'ਚ ਇੱਕ ਇੱਕ ਦੇ ਕੀ ਹੋ ਗਿਆ? ਰਚ ਗਿਆ ਆ। ਇਸ ਲਈ ਅਸੀਂ ਆਦੀ ਹਾਂ। ਜਦੋਂ ਸਾਡਾ ਸਰੀਰ ਥੱਕ ਜਾਂਦਾ, ਟੁੱਟ ਜਾਂਦਾ, ਅਸੀਂ ਚਾਹ ਪੀ ਕੇ ਇੱਕਦਮ ਅਸੀਂ ਤਰੋ-ਤਾਜ਼ਾ ਹੋ ਜਾਂਦੇ ਹਾਂ, ਕਿਉਂਕਿ ਉਹ ਚੀਜ਼ ਨੇ ਕੁਝ ਕੰਮ ਕੀਤਾ ਹੈ। ਸੋ ਸਿਰਕਾ ਕਿਉਂ ਉੱਥੇ ਹੁੰਦਾ ਸੀ ਉਸ ਸਮੇਂ ਦਾ ਜੋ ਇੱਕ ਪਰੰਪਰਾਗਤ ਤਰੀਕੇ ਨਾਲ? ਕਿਉਂਕਿ ਮਜ਼ਦੂਰ ਜਿਹੜੇ ਆ, ਉਹ ਬੁਰੀ ਤਰ੍ਹਾਂ ਥੱਕ ਜਾਂਦੇ ਸੀ।
ਥਕਾਵਟ ਹੋਣ ਦੇ ਕਰਕੇ ਜ਼ਿਆਦਾ ਵਾਢੀ ਦਾ ਕੰਮ, ਜਿਨ੍ਹਾਂ ਨੇ ਕੀਤੀ ਵਾਢੀ ਉਹਨਾਂ ਨੂੰ ਪਤਾ ਕਿੰਨਾ ਜ਼ਿਆਦਾ ਹਾਰਡ ਵਰਕ ਹੁੰਦਾ ਹੈ ਧੁੱਪ ਵਿੱਚ, ਗਰਮੀ 'ਚ ਨਾ। ਸੋ ਉਸ ਸਮੇਂ ਸਿਰਕਾ ਹੁੰਦਾ ਸੀ, ਸਿਰਕੇ ਵਿੱਚ ਬੁਰਕੀ ਡੁਬੋ ਕੇ ਖਾਣ ਦੇ ਨਾਲ ਉਹ ਜਿੰਨਾ ਕੁ ਨਸ਼ਾ ਉਹਨਾਂ ਨੂੰ ਜ਼ਰੂਰੀ ਹੁੰਦਾ ਸੀ, ਓਨਾ ਕੁ ਉਹਨਾਂ ਨੂੰ ਥੋੜ੍ਹਾ ਮਿਲ ਜਾਂਦਾ ਸੀ ਤੇ ਉਹਨਾਂ ਦਾ ਸਰੀਰ ਜਿਹੜਾ ਰੀਸਟੋਰ ਹੋ ਜਾਂਦਾ ਸੀ ਤੇ ਥਕਾਵਟ ਭੁੱਲ ਜਾਂਦੀ ਸੀ, ਥਕਾਵਟ ਦੂਰ ਹੋ ਜਾਂਦੀ ਸੀ। ਸਮਝ ਲੱਗੀ ਨਹੀਂ ਗੱਲ? ਸੋ ਇਸ ਕਰਕੇ ਉੱਥੇ ਸਿਰਕਾ ਹੁੰਦਾ ਸੀ, ਕਿਉਂਕਿ ਸਿਰਕਾ ਜਿੰਨੀ ਕੁ ਉਹਨਾਂ ਨੂੰ ਮਾਤਰਾ 'ਚ ਥੋੜ੍ਹੀ ਜਿਹੀ ਕਾਹਦੀ ਜ਼ਰੂਰਤ ਹੈ? ਐਨਰਜੀ ਦੀ ਜ਼ਰੂਰਤ ਹੈ, ਉਹ ਐਨਰਜੀ ਡਰਿੰਕ ਹੋ ਜਾਂਦਾ ਸੀ ਉਹਨਾਂ ਦਾ ਸਿਰਕਾ। ਇਸ ਕਰਕੇ ਉਹ ਕਹਿੰਦਾ ਕਿ ਤੂੰ ਰੋਟੀ ਸਿਰਕੇ 'ਚ ਡੁਬੋ ਕੇ ਖਾ। ਕਿਉਂ? ਕਿਉਂਕਿ ਜਿਸ ਤਰ੍ਹਾਂ ਮਜ਼ਦੂਰਾਂ ਨੂੰ ਇੱਕ ਰੀਸਟੋਰ ਹੋ ਜਾਂਦੀ ਹੈ ਐਨਰਜੀ ਉਹਨਾਂ ਦੀ, ਉਸ ਤਰ੍ਹਾਂ ਤੂੰ ਵੀ ਥੋੜ੍ਹੀ ਜਿਹੀ ਥਕਾਵਟ ਕੀ ਹੋ ਜੂਗੀ? ਕੁਛ ਸਮਝ ਲੱਗੀ? ਸੋ ਰੋਟੀ ਸਿਰਕੇ 'ਚ ਡੁਬੋ ਕੇ ਖਾ, ਇਹਦੇ ਵਿੱਚ ਬਹੁਤ ਗਹਿਰਾਈ ਹੈ, ਬਹੁਤ ਗਹਿਰਾ ਭੇਤ ਸਾਨੂੰ ਸਿੱਖਣ ਵਾਸਤੇ ਮਿਲਦਾ ਇੱਥੇ। ਇੱਕ ਉਦਾਹਰਨ ਦੇ ਤੌਰ ਤੇ ਆਹ ਦੇਖੋ, ਤੁਹਾਨੂੰ ਸਮਝਾਉਣ ਵਾਸਤੇ ਦੋ ਜਣੇ ਖੜੇ ਹੋ, ਇੱਕ ਸੱਤਾ ਤੂੰ ਖੜਾ ਹੋ ਜਾ, ਤੂੰ ਵੀ ਖੜਾ। ਆਹ ਦੇਖੋ, ਇਹ ਰੋਟੀ ਹੈ, ਠੀਕ ਹੈ? ਇਹ ਦੇਖੋ, ਇਹ ਕੀ ਆ? ਉਹ ਲੈ, ਸਿਰਕਾ ਡੋਲ੍ਹ ਗਿਆ। ਇੱਧਰ ਆ ਜਾ, ਇੱਧਰ ਆ ਜਾ। ਦੇਖੋ, ਆਹ ਕੀ ਆ? ਰੋਟੀ ਆ। ਇਹਨੂੰ ਮੈਂ ਦਿੰਦਾ ਕਿ ਖਾ। ਇਹਨੇ ਸੁੱਕੀ ਰੋਟੀ ਮੂੰਹ 'ਚ, ਖਾ ਭਰਾ, ਖਾ ਲਾ। ਸੰਗ ਕੇ ਕਿਉਂ ਖਾਣਾ, ਪੂਰਾ ਮੂੰਹ 'ਚ ਪਾ ਲਾ। ਇਹਨੂੰ ਰੋਟੀ ਕਿੱਦਾਂ ਮਿਲੀ ਹੈ? ਰੁੱਖੀ ਸੁੱਕੀ, ਠੀਕ ਹੈ? ਔਰ ਇਹਨੂੰ ਸਿਰਕੇ 'ਚ ਕੀ ਕਰਕੇ? ਆ ਲੈ, ਹੱਥ ਫੜ ਕੇ। ਦੋਨਾਂ ਨੂੰ ਇੱਕੋ ਜਿਹਾ ਟੇਸਟ ਆ ਰਿਹਾ? ਸੋਚੋ, ਕਿੱਥੇ ਰੋਟੀ ਤੇਰੀ?
ਆਹੋ।
ਦਿਖਾ।
ਅਰੇ ਦੱਸ ਦੇ।
ਉਹਦੇ ਅੰਦਰ ਲੰਘ ਵੀ ਗਈ ਆ, ਇਹਦੀ ਹਜੇ ਮੂੰਹ 'ਚ ਵੀ ਆ। ਕਿਉਂ ਭਲਾ? ਕਿਉਂਕਿ ਉਹਦੇ ਵਾਸਤੇ ਸਾਨੂੰ ਉਹ ਚਾਹੀਦੀ ਚੱਪੀ। ਇਹਦੇ ਅੰਦਰ ਬੁਰਕੀ ਛੇਤੀ ਲੰਘਾਉਣ ਲਈ ਕੀ ਚਾਹੀਦੀ ਹੈ ਮਗਰ, ਹਨਾ? ਜਾਂ ਵੇਲਣਾ ਜਾਂ ਕੁਛ ਮੰਨ ਲਓ। ਇਹਦੇ ਵਾਸਤੇ ਲੋੜ ਆ, ਉਹ ਵੇਲੋ ਅਗਲਾ ਖਲੋ ਗਿਆ, ਹੋਰ ਬੁਰਕੀ ਕੀ ਕਹਿੰਦੇ ਆ, ਹੋਰ ਨਹੀਂ ਦੇਣੀ, ਇਹ ਬੜੀ ਆ। ਸੋਚ ਕੇ ਦੇਖੋ, ਦੋਨਾਂ ਦਾ ਐਕਸਪੀਰੀਅੰਸ, ਰੋਟੀ ਇਹਨਾਂ ਇੱਕੋ ਹੀ ਖਾਧੀ ਹੈ, ਪਰ ਅਨੁਭਵ ਦੋਵਾਂ ਨੂੰ ਅਲੱਗ-ਅਲੱਗ ਹੈ। ਕੁਛ ਸਮਝ ਲੱਗੀ? ਵਚਨ ਇੱਕ ਹੀ ਹੈ। ਇੱਕ ਬੰਦਾ ਖਾਂਦਾ ਹੈ ਨਾ, ਉਹਦੇ ਲਈ ਰੋਜ਼ ਇੱਕ ਚੈਪਟਰ ਪੜ੍ਹਨਾ ਹੀ ਔਖਾ ਹੈ, ਔਰ ਦੂਸਰਾ ਉਹ 10 ਚੈਪਟਰ ਪੜ੍ਹ ਕੇ ਵੀ ਉਹਨੂੰ ਕੀ ਨਹੀਂ ਹੁੰਦਾ, ਥਕਾਵਟ ਨਹੀਂ ਇੱਕ ਬੰਦਾ ਇੱਕ ਚੈਪਟਰ, ਅੱਧਾ ਘੰਟਾ ਵਚਨ ਪੜ੍ਹ ਲਿਆ, ਇੰਨਾ ਥੱਕ ਜਾਂਦਾ ਆ ਉਹ ਕਿ ਉਹ ਬੜੀ ਮੁਸ਼ਕਲ ਦੇ ਨਾਲ ਕੀ ਕਰਦਾ ਆ, ਉਹ ਪੜ੍ਹਦਾ ਆ। ਔਰ ਫਿਰ ਜਦੋਂ ਉਹਨੂੰ ਪਤਾ ਵੀ ਪੜ੍ਹਨਾ ਆ, ਤਾਂ ਉਹਦੇ ਵਾਸਤੇ ਇੱਕ ਚੁਣੌਤੀ ਹੈ। ਇਹਨੂੰ ਮੈਂ ਸੁੱਕੀ ਰੋਟੀ ਦਊਂਗਾ ਤਾਂ ਉਹਦੇ ਲਈ ਚੁਣੌਤੀ ਹੈ, ਇਹਦੇ ਵਾਸਤੇ ਇੱਕ ਚੁਣੌਤੀ ਹੈ ਕਿ ਕਿਸ ਤਰ੍ਹਾਂ ਇਹਨੂੰ ਮੈਂ ਸੁੱਕੀ ਰੋਟੀ ਨੂੰ ਚਿੱਥ ਚਿੱਥ ਕੇ ਕਿਸ ਤਰ੍ਹਾਂ ਅੱਗੇ ਵੀ ਅੰਦਰ ਲੰਘਾਈ ਦਊਂ, ਫਿਰ ਕੀ ਕਰਨਾ ਮੈਂ? ਪਰ ਇਹਨੂੰ ਅਗਰ ਮੈਂ ਸਿਰਕੇ 'ਚ ਡੋਬ ਕੇ ਦਊਂਗਾ, ਅਗਰ ਬਹੁਤ ਜ਼ਿਆਦਾ ਉਹ ਸਵਾਦਿਸ਼ਟ ਆ, ਤਾਂ ਇਹ ਇੰਤਜ਼ਾਰ ਕਰੇਗਾ ਅਗਲੀ ਬੁਰਕੀ ਦਾ, ਔਰ ਇਹ ਕੀ ਕਰੇਗਾ? ਕੁਝ ਭੇਤ ਸਮਝ ਆ ਰਿਹਾ? ਕੀ ਸਮਝ ਆ ਰਿਹਾ? ਸੋਚ ਕੇ ਦੇਖੋ। ਇੱਕ ਵਿਸ਼ਵਾਸੀ ਵਚਨ ਇਸ ਤਰ੍ਹਾਂ ਹੀ ਪੜ੍ਹਦਾ ਹੈ, ਬਸ ਸੁੱਕੀ ਰੋਟੀ ਕੀ ਹੈ, ਖਾਂਦਾ ਹੈ। ਔਰ ਇੱਕ ਵਿਸ਼ਵਾਸੀ ਹੈ ਜਿਹੜਾ ਸਿਰਕੇ 'ਚ ਡੋਬ ਕੇ ਖਾਂਦਾ ਹੈ। ਇਹ ਸਿਰਕਾ ਪਤਾ ਕੀ ਆ? ਕਿ ਪਵਿੱਤਰ ਆਤਮਾ ਦਾ ਉਹ ਆਨੰਦ, ਪਵਿੱਤਰ ਆਤਮਾ ਦੀ ਉਹ ਖੁਸ਼ੀ, ਪਵਿੱਤਰ ਆਤਮਾ ਦੀ ਉਹ ਭਰਪੂਰੀ, ਪਵਿੱਤਰ ਆਤਮਾ ਦਾ ਉਹ ਸਾਮਰਥ। ਔਰ ਜਿਹੜਾ ਵਿਅਕਤੀ ਦੀ ਬੁਰਕੀ ਉਸ ਆਨੰਦ, ਉਸ ਸਾਮਰਥ, ਉਸ ਖੁਸ਼ੀ 'ਚ ਡੁੱਬੀ ਹੋਈ ਹੈ ਨਾ, ਉਸ ਬੰਦੇ ਨੂੰ 10 ਬੁਰਕੀਆਂ ਖਾ ਕੇ ਵੀ ਨਾ ਉਹ ਥੱਕੇਗਾ ਤੇ ਨਾ ਉਹ ਅੱਕੇਗਾ। ਪਰ ਜਿਹਦੇ ਬੁਰਕੀ ਸੁੱਕੀ, ਨਾ ਤਾਂ ਆਨੰਦ, ਨਾ ਖੁਸ਼ੀ, ਨਾ ਸਾਮਰਥ, ਨਾ ਭਰਪੂਰੀ, ਕੁਛ ਨਹੀਂ, ਉਹਨੂੰ ਕਿਸ ਤਰ੍ਹਾਂ ਖਵਾਉਣੀ ਪੈਂਦੀ ਹੈ? ਕਾਲਾ। ਇਹ ਮਿਸ ਮਿਸ ਕਿਉਂ ਹੁੰਦਾ ਐਤਵਾਰ ਇੱਥੇ? ਸੋਚੋ, ਮਿਸ ਕਿਉਂ ਹੁੰਦਾ ਭਲਾ? ਹਾਂਜੀ, ਕਿਉਂਕਿ ਤੁਸੀਂ ਸੁੱਕੀ ਰੋਟੀ ਖਾ ਰਹੇ। ਕਿਹੜੀ ਰੋਟੀ ਖਾ ਰਹੇ? ਸੁੱਕੀ। ਸੁੱਕੀ। ਕਈ ਤਾਂ ਖਾ ਰਹੇ ਉਹ ਰੋਟੀ ਜਿਹੜੀ ਕਬਾੜੀਏ ਨੂੰ ਵੇਚੀ ਦੀ। ਕਈ ਤਾਂ ਉਹ ਰੋਟੀ ਬਣ ਜਾਂਦੀ ਕਈਆਂ ਲਈ ਵਚਨ ਖਾਣਾ, ਜਿਹੜੀ ਰੋਟੀ ਕੀ ਆ? ਸੋਚੋ, ਕੁਝ ਸਮਝ ਲੱਗੀ? ਬਸ ਵਚਨ ਇੱਕ ਹੀ ਹੈ। ਔਰ ਤੁਸੀਂ ਦੇਖੋ, ਇੱਕ ਵਚਨ ਪੜ੍ਹੋ ਮੇਰੇ ਨਾਲ, 119 ਜ਼ਬੂਰ, ਉਸ ਦਾ 103। ਬੈਠੋ। 119 ਜ਼ਬੂਰ, ਉਸ ਦਾ 103 ਵਚਨ ਪੜ੍ਹੋ।
ਤੇਰੇ ਬਚਨ ਮੇਰੇ ਤਾਲੂ ਨੂੰ ਕੇਡੇ ਮਿੱਠੇ ਲੱਗਦੇ ਆ, ਸ਼ਹਿਦ ਨਾਲੋਂ ਵੀ ਮੇਰੇ ਮੂੰਹ ਵਿੱਚ ਵੱਧ ਮਿੱਠੇ।
ਇਸ ਜਗ੍ਹਾ ਤੇ ਦਾਊਦ ਕਹਿੰਦਾ, ਤੇਰੇ ਵਚਨ ਮੇਰੇ ਤਾਲੂ ਨੂੰ ਕਿਸ ਤਰ੍ਹਾਂ ਦੇ ਲੱਗਦੇ ਆ? ਹਾਂਜੀ।
ਮਿੱਠੇ ਲੱਗਦੇ।
ਮਿੱਠੇ ਲੱਗਦੇ ਆ। ਕਿਹਦੇ ਵਾਂਗੂ?
ਸ਼ਹਿਦ ਨਾਲੋਂ ਵੀ ਵੱਧ।
ਸ਼ਹਿਦ ਨਾਲੋਂ ਵੀ ਵੱਧ ਮਿੱਠੇ। ਸੋਚ ਕੇ ਵੇਖੋ, ਜਿਹਨੂੰ ਖੁਦਾ ਦਾ ਵਚਨ ਇੱਕ ਸ਼ਹਿਦ ਦੀ ਨਿਆਈਂ ਮਿੱਠਾ ਲੱਗ ਰਿਹਾ ਹੈ, ਹਾਂਜੀ, ਸੋਚੋ, ਤੁਸੀਂ ਆਪਣੇ ਘਰ 'ਚ ਨਾ ਇੱਕ ਨਿੰਮ ਦੀ ਸ਼ੀਸ਼ੀ ਰੱਖ ਦਿਓ ਭਰ ਕੇ, ਦੂਸਰੇ ਪਾਸੇ ਤੁਸੀਂ ਟੌਫੀਆਂ ਦਾ ਡੱਬਾ ਰੱਖ ਦਿਓ। ਆਪਣੇ ਬੱਚੇ ਨੂੰ ਕੀ ਕਹੋ ਤੁਸੀਂ ਕਿ ਰੋਜ਼ ਇੱਕ ਟੌਫੀ ਖਾ ਲਿਆ ਕਰ ਤੇ ਇੱਕ ਚਮਚਾ ਨਿੰਮ। ਸੋਚੋ, ਨਿੰਮ ਦੀ ਸ਼ੀਸ਼ੀ ਕਿੰਨੇ ਚਿਰ 'ਚ ਮੁੱਕੂਗੀ? ਹੋ ਸਕਦਾ 10 ਦਿਨ ਦੀ ਸ਼ੀਸ਼ੀ ਨੂੰ ਕਿੰਨਾ ਲੱਗ ਜੇ, ਇੱਕ ਮਹੀਨੇ 'ਚ ਵੀ ਹੋ ਸਕਦਾ ਖਤਮ। ਪਰ ਟੌਫੀਆਂ ਦਾ ਡੱਬਾ ਉਹ ਤੁਹਾਨੂੰ ਲੁਕਾ ਲੁਕਾ ਕੇ ਰੱਖਣਾ ਪੈਣਾ। ਕਿਉਂ ਭਲਾ? ਕਿਉਂਕਿ ਉਹ ਖਾ ਕੇ ਉਹਨੂੰ ਕੀ ਮਿਲ ਰਿਹਾ ਹੈ? ਖੁਸ਼ੀ, ਆਨੰਦ ਮਿਲ ਰਿਹਾ ਹੈ। ਇਸ ਲਈ ਕੀ ਕਰੇਗਾ ਉਹ? ਹਾਂ, ਦਾਊਦ ਕੀ ਕਹਿ ਰਿਹਾ ਹੈ? ਕਹਿੰਦਾ ਵਚਨ ਕਿਸ ਤਰ੍ਹਾਂ? ਸਮਝੇ? 119 ਜ਼ਬੂਰ ਦੀ 103 ਆਇਤ। ਹਾਂਜੀ। ਸੋ ਇਹੀ ਇੱਕ ਫਰਕ ਹੁੰਦਾ ਆ, ਸਮਝੇ? ਇੱਕ ਵਿਅਕਤੀ ਆਰਾਧਨਾ 'ਚ ਖੜਾ ਆ, ਆਰਾਧਨਾ ਕਰ ਰਿਹਾ ਆ, ਪਰ ਸਿਰਕੇ ਦਾ ਕੋਈ ਅਨੁਭਵ ਨਹੀਂ ਹੈ। ਕਿਉਂਕਿ ਅਗਰ ਤੁਹਾਨੂੰ ਆਨੰਦ ਮਿਲ ਰਿਹਾ ਹੈ, ਦੇਖੋ, ਇੱਕ ਬੱਚਾ ਕੰਮ ਕਰ ਰਿਹਾ, ਉਹ ਥੱਕ ਜਾਂਦਾ ਹੈ ਔਰ ਹਟ ਜਾਂਦਾ ਹੈ, ਪਰ ਜਦੋਂ ਖੇਡਦਾ ਹੈ, ਉਸ ਵਕਤ ਵੀ ਉਹ ਥੱਕਦਾ ਹੈ, ਪਰ ਉਸ ਵਕਤ ਉਹ ਹਟਦਾ ਨਹੀਂ ਹੈ। ਕਿਉਂ? ਕਿਉਂਕਿ ਉਹ ਜੋ ਆਨੰਦ ਉਹਨੂੰ ਮਿਲ ਰਿਹਾ ਹੈ ਨਾ, ਜਿਹੜੀ ਉਹਨੂੰ ਖੁਸ਼ੀ ਮਿਲ ਰਹੀ ਹੈ, ਉਹਦਾ ਆਨੰਦ ਉਹਦੀ ਥਕਾਵਟ ਨੂੰ ਕੀ ਕਰ ਦਿੰਦਾ ਹੈ? ਭੁਲਾ ਦਿੰਦਾ ਹੈ। ਕੁਛ ਸਮਝ ਲੱਗੀ? ਹਮੇਸ਼ਾ ਜਿਹੜੇ ਕੰਮ 'ਚ ਤੁਹਾਨੂੰ ਆਨੰਦ ਮਿਲ ਰਿਹਾ ਹੈ, ਤੁਸੀਂ ਮੋਬਾਈਲ ਫੋਨ ਚਲਾਉਂਦੇ ਵੀ ਥੱਕ ਜਾਂਦੇ ਜੇ, ਫੇਸਬੁੱਕ ਚਲਾਉਂਦੇ ਤੁਸੀਂ ਥੱਕ ਜਾਂਦੇ, ਤੁਹਾਡੀਆਂ ਅੱਖਾਂ ਥੱਕ ਜਾਂਦੀਆਂ ਹੈ, ਪਰ ਉਸ ਦੇ ਬਾਵਜੂਦ ਵੀ ਉਹ ਕਿਉਂ ਕੰਮ ਜਾਰੀ ਰਹਿੰਦਾ? ਕਿਉਂਕਿ ਉਹ ਆਨੰਦ ਸਾਰੀ ਥਕਾਵਟ ਨੂੰ ਕੀ ਕਰ ਰਿਹਾ ਹੈ? ਭੁਲਾ ਰਿਹਾ ਹੈ। ਇਸੇ ਪ੍ਰਕਾਰ ਇਹ ਸਿਰਕਾ ਜਿਹਦੇ ਵਿੱਚ ਕਹਿੰਦਾ ਤੂੰ ਬੁਰਕੀ ਡੁਬੋ, ਇਹ ਤੇਰੀ ਥਕਾਵਟ ਤੈਨੂੰ ਭੁਲਾ ਦੇਗੀ। ਇਹ ਬੁਰਕੀ ਤੇਰੀ ਥਕਾਵਟ ਨੂੰ ਕੀ ਕਰੇਗੀ? ਭੁਲਾਏਗੀ। ਇਸ ਲਈ ਪ੍ਰਭੂ ਦਾ ਦਾਸ ਦਾ ਅਨੁਭਵ ਕੀ ਹੈ, ਤੁਸੀਂ ਪੜ੍ਹ ਕੇ ਦੇਖੋ, 16 ਜ਼ਬੂਰ ਉਸ ਦਾ 11 ਵਚਨ ਔਰ 21 ਜ਼ਬੂਰ ਉਸ ਦਾ 4 ਵਚਨ, ਦੋ ਆਇਤਾਂ ਪੜ੍ਹ ਕੇ ਦੇਖੋ। 16 ਜ਼ਬੂਰ ਉਸ ਦਾ 11।
ਪਰਮੇਸ਼ਰ ਮੈਨੂੰ ਕੁਧਰਮੀਆਂ ਦੇ ਵੱਸ ਪਾਉਂਦਾ ਹੈ ਅਤੇ ਦੁਸ਼ਟਾਂ ਦੇ ਹੱਥਾਂ ਵਿੱਚ ਮੈਨੂੰ ਸੁੱਟਦਾ ਹੈ।
ਨਹੀਂ, 16 ਜ਼ਬੂਰ ਦਾ 11।
ਤੂੰ ਮੈਨੂੰ ਜੀਵਨ ਦਾ ਮਾਰਗ ਵਿਖਾਵੇਂਗਾ। ਤੇਰੇ ਹਜ਼ੂਰ ਆਨੰਦ ਦੀ ਭਰਪੂਰੀ ਹੈ, ਤੇਰੇ ਸੱਜੇ ਹੱਥ ਸਦਾ ਖੁਸ਼ੀਆਂ ਹੁੰਦੀਆਂ ਹਨ।
ਦੇਖੋ, ਇਹ ਆ ਦਾਊਦ ਦਾ ਐਕਸਪੀਰੀਅੰਸ। ਇਹ ਆ ਦਾਊਦ ਬੁਰਕੀ ਸੁੱਕੀ ਨਹੀਂ ਖਾਂਦਾ। ਕਿਸ ਤਰ੍ਹਾਂ ਖਾਂਦਾ ਹੈ?
ਸਿਰਕੇ ਦੇ ਵਿੱਚ ਡੁਬੋ ਕੇ ਕੀ ਕਰਦਾ ਹੈ? ਔਰ ਕੀ ਕਹਿ ਰਿਹਾ? ਤੇਰੇ ਹਜ਼ੂਰ ਕੀ ਆ? ਆਨੰਦ ਦੀ ਭਰਪੂਰੀ ਆ। ਉਹ ਥੋੜਾ ਆਨੰਦ ਨਹੀਂ ਕਹਿ ਰਿਹਾ, ਕਿੰਨਾ? ਸੋਚ ਕੇ ਦੇਖੋ, ਕਿੰਨਾ ਆਨੰਦ? ਕਹਿੰਦਾ ਆਨੰਦ ਦੀ ਕੀ ਆ? ਭਰਪੂਰੀ ਆ। ਔਰ 21 ਜ਼ਬੂਰ ਚ ਕੀ ਕਹਿ ਰਿਹਾ? ਤੂੰ ਉਹਨੂੰ ਆਪਣੀ ਹਜ਼ੂਰੀ ਦੇ ਆਨੰਦ ਨਾਲ ਮਗਨ ਕਰਦਾ ਹੈ। ਸੋ ਜਿਹੜੇ ਵਿਅਕਤੀ ਨੂੰ ਆਰਾਧਨਾ 'ਚ ਆਨੰਦ ਮਿਲ ਰਿਹਾ ਹੈ, ਖੁਦਾ ਦੀ ਪ੍ਰਸ਼ੰਸਾ ਕਰਦਿਆਂ ਉਹ ਖੁਸ਼ੀ ਮਿਲ ਰਹੀ ਹੈ, ਉਹਨੂੰ ਵਚਨ ਪੜ੍ਹਦਿਆਂ ਉਹ ਆਨੰਦ ਖੁਸ਼ੀ ਮਿਲ ਰਹੀ ਹੈ, ਉਸ ਵਿਅਕਤੀ ਦੇ ਜੀਵਨ 'ਚ ਕੀ ਆ? ਕੀ ਆ? ਸੋਚ ਕੇ ਦੇਖੋ, ਉਹ ਕਿਹੜਾ ਅਨੁਭਵ ਨਾਲ ਆਰਾਧਨਾ ਕਰ ਰਿਹਾ ਹੈ? ਉਸੇ ਹੀ ਜਗ੍ਹਾ ਤੇ ਤੁਹਾਡੇ ਸਾਥ ਖੜਾ ਵਿਅਕਤੀ ਇੰਤਜ਼ਾਰ ਕਰ ਰਿਹਾ ਹੈ, ਕਦੋਂ ਆਰਾਧਨਾ ਖਤਮ ਹੋਣੀ ਹੈ, ਕਦੋਂ ਵਚਨ ਖਤਮ ਹੋਣਾ ਹੈ, ਔਰ ਉਸੇ ਹੀ ਜਗ੍ਹਾ ਤੇ ਤੁਸੀਂ ਕੀ ਕਰ ਰਹੇ ਜੇ? ਆਨੰਦ ਦੀ ਭਰਪੂਰੀ ਦੇ ਨਾਲ ਲਿਖਿਆ, ਉਹ ਮੈਨੂੰ ਕੀ ਕਰਦਾ ਆ? ਮਗਨ ਕਰਦਾ ਹੈ। ਔਰ ਇੱਕ ਵਚਨ ਪੜ੍ਹੋ, ਨਹਮਯਾਹ 8 ਦਾ 10 ਵਚਨ। ਨਹਮਯਾਹ ਉਸ ਦਾ 8 ਅਧਿਆਇ। ਹਾਂਜੀ।
ਤਾਂ ਉਸਨੇ ਉਹਨਾਂ ਨੂੰ ਆਖਿਆ, ਜਾਓ ਅਤੇ ਥੰਧਿਆਈ ਖਾਓ ਅਤੇ ਮਿੱਠਾ ਪੀਓ, ਅਤੇ ਜਿਨ੍ਹਾਂ ਦੇ ਲਈ ਕੁਝ ਤਿਆਰ ਨਹੀਂ ਹੋਇਆ, ਉਹਨਾਂ ਲਈ ਵੀ ਛਾਂਗਾ ਘੱਲੋ, ਕਿਉਂ ਜੋ ਅੱਜ ਦਾ ਦਿਨ ਸਾਡੇ ਪ੍ਰਭੂ ਲਈ ਪਵਿੱਤਰ ਹੈ। ਅਤੇ ਤੁਸੀਂ ਝੁਰੇਵਾਂ ਨਾ ਕਰੋ, ਕਿਉਂਕਿ ਯਹੋਵਾ ਦਾ ਆਨੰਦ ਤੁਹਾਡਾ ਬਲ ਹੈ।
ਹਾਲੇਲੂਇਆ। ਦੇਖੋ, ਇਹ ਜਿਹੜੀ ਆਇਤ ਹੈ ਨਾ, ਯਹੋਵਾ ਦਾ, ਦੇਖੋ, ਆਨੰਦ ਸ਼ਬਦ ਜਿਹੜਾ ਹੈ ਨਾ, ਉਹ ਸਾਨੂੰ ਕਿਤੋਂ ਵੀ ਮਿਲ ਸਕਦਾ ਹੈ, ਕਿਸੇ ਵੀ ਕਿਤਾਬ 'ਚ। ਪਰ ਇੱਥੇ ਕੀ ਹੈ? ਕੀ ਲਿਖਿਆ? ਯਹੋਵਾ ਦਾ ਆਨੰਦ। ਇਹ ਸਧਾਰਨ ਆਨੰਦ ਨਹੀਂ ਹੈ। ਕਿਹੜਾ ਆਨੰਦ ਹੈ? ਯਹੋਵਾ ਦਾ ਆਨੰਦ। ਲਿਖਿਆ ਤੁਹਾਡਾ ਕੀ ਆ? ਬਲ ਆ ਤੁਹਾਡਾ। ਦੇਖੋ, ਸਾਡਾ ਗਿਆਨ, ਸਾਡੀ ਨੌਲੇਜ ਸਾਡਾ ਐਕਚੁਅਲ ਚ ਬਲ ਨਹੀਂ ਬਣਦੀ, ਕਿਉਂਕਿ ਅੱਜ ਬਹੁਤ ਗਿਆਨੀ ਲੋਕ ਆ ਜਿਨ੍ਹਾਂ ਵਾਸਤੇ ਪ੍ਰਾਰਥਨਾ ਕਰਨਾ ਕੀ ਹੈ? ਮੁਸ਼ਕਲ ਹੋ ਜਾਂਦਾ ਹੈ। ਜਿਸ ਸਮੇਂ ਅਸੀਂ ਭੋਪਾਲ ਗਏ ਤਾਂ ਉੱਥੇ ਪਾਸਟਰ ਜੀ ਨੇ ਦੱਸਿਆ, ਕਹਿੰਦੇ ਮੈਂ ਇੱਕ ਸੇਵਕ ਨੂੰ ਫੋਨ ਕੀਤਾ ਵੀ ਆਹ ਕਲਾਸ ਆ, ਇਸ ਤਰ੍ਹਾਂ ਤੇ ਆਉਣਾ ਆ, ਤੇ ਅੱਧੇ ਉਹਨੇ ਮੈਨੂੰ ਕਿਹਾ ਕਿ ਪਾਸਟਰ ਜੀ, ਮੈਂ ਨਹੀਂ ਆ ਸਕਦਾ। ਕਹਿੰਦੇ ਕਿਉਂ? ਕਹਿੰਦੇ 8-8, 10-10 ਘੰਟੇ ਬੈਠ ਕੇ ਕਿਹੜਾ ਵਚਨ ਸਿੱਖੇ? ਕਹਿੰਦੇ ਮੈਨੂੰ ਇੱਕ ਸੇਵਕ ਨੇ ਜਵਾਬ ਦਿੱਤਾ, ਕਹਿੰਦੇ ਇੰਨਾ ਲੰਮਾ ਸਾਡੇ ਕੋਲ ਨਹੀਂ ਸਿੱਖਿਆ ਜਾਂਦਾ, ਬੈਠਾ ਨਹੀਂ ਜਾਂਦਾ ਸਾਡੇ ਕੋਲ। ਕਿਉਂ? ਨੌਲੇਜ ਤਾਂ ਬਹੁਤ ਆ, ਪਰ ਨੌਲੇਜ ਬਲ ਨਹੀਂ ਬਣਦੀ। ਕਿਹੜੀ ਚੀਜ਼ ਬਲ ਬਣਦੀ ਹੈ? ਲਿਖਿਆ, ਯਹੋਵਾ ਦਾ ਆਨੰਦ ਕੀ ਆ? ਤੁਹਾਡਾ ਬਲ ਹੈ। ਔਰ ਜਿਹਦਾ ਬਲ ਉਹਦਾ ਆਨੰਦ ਬਣ ਗਿਆ ਨਾ, ਉਹਨੂੰ ਫਿਰ ਕੀ ਆ, ਥਕਾਵਟ ਕੀ ਨਹੀਂ ਕਰ ਸਕਦੀ, ਰੋਕ ਨਹੀਂ ਸਕਦੀ।
ਇਸ ਲਈ ਇਸ ਆਇਤ ਨੂੰ ਚਾਹੇ ਤੁਸੀਂ ਕਿਸ ਤਰ੍ਹਾਂ ਵੀ ਹਾਈਲਾਈਟ ਕਰਕੇ ਰੱਖੋ, ਚਾਹੇ ਆਪਣੀ ਕਿਸੇ ਡਾਇਰੀ ਦੇ ਉੱਤੇ ਲਿਖ ਲਓ, ਭਾਵੇਂ ਆਪਣੀ ਫਰਿੱਜ ਤੇ ਲਿਖ ਕੇ ਲਾ ਲਓ, ਕਿਸੇ ਵੀ ਜਗ੍ਹਾ ਤੇ, ਪਰ ਇਸ ਆਇਤ ਨੂੰ ਆਪਣੇ ਖੂਨ 'ਚ ਰਚੋ। ਫੋਨ 'ਚ ਨਹੀਂ, ਕਾਹ 'ਚ? ਖੂਨ 'ਚ। ਹੁਣ ਇਹ ਕੋਈ ਫੋਨ 'ਚ ਦਬਾ ਦਬ ਕੀ ਕਰੋ। ਇੱਕ ਵਾਰੀ ਮੈਂ ਕਿਸੇ ਦੇ ਘਰ ਗਿਆ, ਮੈਂ ਕਿਹਾ, "ਅੱਖਾਂ ਬੰਦ ਕਰੋ, ਦੁਆ ਕਰੀਏ।" ਉਹਨਾਂ ਪੱਖਾ ਬੰਦ ਕਰਤਾ। ਮੈਂ ਕਿਹਾ, "ਪੱਖਾ ਚਲਾਓ ਤੇ ਅੱਖਾਂ ਬੰਦ ਕਰੋ।" ਉਹਨਾਂ ਨੂੰ ਵਿਚਾਰਿਆਂ ਨੂੰ ਲੱਗਾ ਕਿ ਸ਼ਾਇਦ ਦੁਆ ਕਿਸ ਤਰ੍ਹਾਂ ਹੋਣੀ ਆ। ਦੁਆ ਕਿਹੜਾ ਉੱਡ ਚੱਲੀ ਆ ਪੱਖੇ ਨਾਲ। ਸੋ ਇਸ ਲਈ ਮੈਂ ਕਿਹਾ, ਕਾਹਦੇ 'ਚ ਰਚਣੀ ਆਇਤ? ਖੂਨ 'ਚ, ਕਾਹ 'ਚ ਨਹੀਂ? ਫੋਨ 'ਚ ਰਚਣੀ ਬਹੁਤ ਸੌਖੀ ਆ, ਪਰ ਕਾਹਦੇ 'ਚ ਰਚਣੀ ਔਖੀ ਆ? ਖੂਨ 'ਚ ਰਚਣੀ ਆ। ਜਿਸ ਸਮੇਂ ਆਰਾਧਨਾ ਲਈ ਆਉਂਦੇ ਆ, ਪ੍ਰਾਰਥਨਾ ਲਈ ਆਉਂਦੇ ਆ, ਵਚਨ ਨੂੰ ਹੱਥ 'ਚ ਲੈਂਦੇ ਆ, ਉਸ ਸਮੇਂ ਉਸ ਪਰਮੇਸ਼ਰ ਨੂੰ ਬੋਲੋ ਕਿ ਪ੍ਰਭੂ, ਮੈਨੂੰ ਉਸ ਆਨੰਦ ਨਾਲ ਭਰ, ਜਿਹੜਾ ਆਨੰਦ ਸਾਡਾ ਕੀ ਬਣ ਜਾਂਦਾ ਹੈ? ਬਲ ਬਣ ਜਾਂਦਾ ਹੈ। ਜਿਹੜੀ ਖੁਸ਼ੀ ਸਾਡਾ ਬਲ ਬਣ ਜਾਂਦੀ ਹੈ, ਪ੍ਰਭੂ, ਮੈਨੂੰ ਉਸ ਖੁਸ਼ੀ ਦੇ ਨਾਲ ਤੂੰ ਕੀ ਕਰ? ਭਰ। ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਬੋਲਿਆ ਆਪਣੇ ਚੇਲਿਆਂ ਨੂੰ ਕਿ ਇਸ ਤੋਂ ਆਨੰਦਿਤ ਹੋਵੋ ਕਿ ਤੁਹਾਡੇ ਨਾਮ ਕਿੱਥੇ ਲਿਖੇ ਆ? ਸਵਰਗ ਵਿੱਚ ਲਿਖੇ ਹੋਏ। ਕਿਉਂਕਿ ਉਹ ਆਨੰਦਿਤ, ਉਹ ਕਿਹੜਾ ਆਨੰਦ ਕਰਦੇ ਆ ਰਹੇ? ਲੂਕਾ 10 ਤੇ ਉਸ ਦੀ 18 ਤੋਂ 20 ਤੁਸੀਂ ਪੜ੍ਹੋਗੇ ਤਾਂ ਉਹ ਲਿਖਿਆ, ਜਦੋਂ ਉਹ ਵਾਪਸ ਆਏ ਸੇਵਾ ਤੋਂ, ਤੇ ਉਹ ਇਸ ਗੱਲ ਤੋਂ ਆਨੰਦ ਕਰਦੇ ਆ ਰਹੇ ਆ ਕਿ ਰੂਹਾਂ ਸਾਡੇ ਕੀ ਆ? ਵੱਸ 'ਚ ਆ। ਸੋ ਯੀਸ਼ੂ ਮਸੀਹ ਨੇ ਕਿਹਾ ਕਿ ਇਸ ਗੱਲ ਤੋਂ ਆਨੰਦਿਤ ਨਾ ਹੋਵੋ ਕਿ ਰੂਹਾਂ ਤੁਹਾਡੇ ਵੱਸ 'ਚ ਆ। ਕਿਉਂ? ਕਿਉਂਕਿ ਇਹ ਗੱਲ ਤੇ ਆਨੰਦਿਤ ਹੋਵੋਗੇ ਤਾਂ ਤੁਸੀਂ ਘਮੰਡ ਨਾਲ ਕੀ ਹੋ ਜਾਓਗੇ? ਭਰ ਜਾਓਗੇ। ਠੀਕ ਹੈ ਨਾ? ਕਾਹਦੇ ਨਾਲ ਭਰ ਜਾਓਗੇ ਤੁਸੀਂ? ਘਮੰਡ ਨਾਲ ਭਰ ਜਾਓਗੇ ਤੁਸੀਂ। ਅਗਰ ਸੋਚ ਕੇ ਦੇਖੋ, ਅਗਰ ਜਗਰੂਪ ਹਾਰਮੋਨੀਅਮ ਮੰਨ ਲਓ ਸਿੱਖ ਕੇ ਕਦੀ ਇਹਨੇ ਵਜਾਤਾ ਇੱਥੇ, ਬਾਈ ਚਾਂਸ, ਜੇ ਕਿਤੇ ਇਹਨੇ ਮੰਨ ਲਓ ਵਜਾਤਾ, ਠੀਕ ਹੈ, ਇਹ ਪ੍ਰੈਕਟਿਸ ਪਤਾ ਨਹੀਂ ਕਿੱਡੇ ਭਜਨਾਂ ਨਾਲ ਕਰਦਾ ਹੈ, ਬੜੇ ਖਤਰਨਾਕ। ਔਰ ਜਦੋਂ ਇਹਨੂੰ ਕਹਿ ਦੋ ਨਾ, "ਜਗਰੂਪ ਭਜਨ ਬੋਲ," "आज का दिन है", ਪ੍ਰੈਕਟਿਸ ਏਡੇ ਏਡੇ ਔਖੇ ਭਜਨਾਂ ਨਾਲ ਕਰਦਾ ਹੈ। ਜਦੋਂ ਇਹਨੇ ਕਹਿੰਦਾ, "ਜਗਰੂਪ ਭਜਨ ਬੋਲ," ਤੇ ਜਗਰੂਪ ਹੋਣਾ, "आज का दिन।" ਓ ਭਰਾਵਾ, ਕੋਈ ਕੱਲ ਕਾ ਦਿਨ ਵੀ ਸਿੱਖ ਲਾ, ਕਿ ਆਜ ਕਾ ਦਿਨ ਹੀ ਸਿੱਖੀ ਜਾਣਾ ਹੁਣ ਸਾਰੀ ਜ਼ਿੰਦਗੀ। ਸੋ ਤੇ ਜਿੱਦਣ ਜਗਰੂਪ ਨੇ ਕੀ ਕਰਤਾ, ਕੋਈ ਖਤਰਨਾਕ ਧੁਨਾਂ ਵਜਾਤੀਆਂ, ਔਰ ਜੇ ਉਸੇ ਗੱਲ ਤੇ ਆਨੰਦਿਤ ਕਿ ਅੱਜ ਮੈਂ ਐ ਕਰਤਾ, ਜਿਉਂ ਕਰਤਾ, ਤਾਂ ਕੀ ਕਾਹਦੇ ਨਾਲ ਭਰ ਜਾਏਗਾ? ਘਮੰਡ ਨਾਲ ਭਰ ਜਾਏਗਾ। ਜਿਹੜੀ ਚੀਜ਼ ਤੁਹਾਨੂੰ ਕੀ ਦਿੰਦੀ ਆ, ਜਿਹੜੀ ਚੀਜ਼ ਤੁਹਾਨੂੰ ਪ੍ਰਸ਼ੰਸਾ ਦੇਣ ਵਾਲੀ ਹੈ ਨਾ, ਅਗਰ ਉਹਦੇ ਤੇ ਕੀ ਕਰੋਗੇ, ਆਨੰਦਿਤ ਹੁੰਦੇ ਰਹੋਗੇ ਤੇ ਉਹ ਘਮੰਡ ਭਰੇਗੀ। ਇਸ ਲਈ ਪ੍ਰਭੂ ਨੇ ਕਿਹਾ ਵੀ ਤੁਸੀਂ ਅੱਜ ਇਸ ਗੱਲ ਤੇ ਕਿ ਰੂਹਾਂ ਨੇ ਸਾਡੀ ਇਹ ਗੱਲ ਮੰਨੀ, ਉਹ ਮੰਨੀ, ਤਾਂ ਤੁਸੀਂ ਘਮੰਡ ਨਾ ਭਰੋਗੇ, ਪਰ ਇਸ ਗੱਲ ਤੋਂ ਆਨੰਦਿਤ ਨਾ ਹੋਵੋ। ਕਿਸ ਤੋਂ ਹੋਵੋ? ਤੁਹਾਡੇ ਨਾਮ ਕਿੱਥੇ ਲਿਖਿਆ? ਸਵਰਗ ਵਿੱਚ।
ਸੋ ਇਸ ਲਈ ਉਸ ਆਨੰਦ ਨੂੰ ਲੈ ਕੇ ਜਦੋਂ ਇੱਕ ਵਿਅਕਤੀ ਪਰਮੇਸ਼ਰ ਦੀ ਮਹਿਮਾ ਕਰਦਾ ਹੈ, ਤਾਂ ਉਸ ਵਕਤ ਸਮਝ ਲਓ ਬੁਰਕੀ ਕਾਹ 'ਚ ਡੁਬੋ ਕੇ ਖਾਂਦਾ ਹੈ? ਸਿਰਕੇ ਦੇ ਵਿੱਚ। ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਸੱਚੇ ਭਗਤ ਆਤਮਾ ਔਰ ਸੱਚਾਈ ਦੇ ਨਾਲ ਕੀ ਕਰਦੇ ਨੇ? ਉਪਾਸਨਾ ਕਰਦੇ ਨੇ। ਠੀਕ ਹੈ। ਸੋ ਇਸ ਲਈ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਕੀ ਕਰਦੇ ਜਾਂਦੇ ਹਾਂ, ਅਸੀਂ ਵਚਨ ਦੇ ਅਨੁਸਾਰ ਉਹਨਾਂ ਆਸ਼ੀਸ਼ਾਂ ਨੂੰ ਕੀ ਕਰਦੇ ਜਾਂਦੇ ਹਾਂ। ਇਸ ਲਈ ਪ੍ਰਭੂ ਦਾ ਦਾਸ ਪੌਲੁਸ ਕਹਿੰਦਾ ਕਿ ਜਿਹੜੀਆਂ ਗੱਲਾਂ ਕੀ ਹੈ ਇਨਸਾਨ ਦੇ ਅੱਖਾਂ ਨੇ ਨਹੀਂ ਵੇਖੀਆਂ। ਪੜ੍ਹ ਕੇ ਦੇਖੋ, ਪਹਿਲਾ ਕੁਰਿੰਥੀ ਦੂਸਰਾ ਅਧਿਆਇ, ਉਸ ਦਾ 8 ਵਚਨ ਤੋਂ। ਪਹਿਲਾ ਕੁਰਿੰਥੀ ਦੂਸਰਾ ਅਧਿਆਇ, ਉਸ ਦਾ 9।
ਪਰੰਤੂ ਜਿਵੇਂ ਲਿਖਿਆ ਹੋਇਆ ਹੈ, ਜਿਹੜੀਆਂ ਵਸਤਾਂ ਅੱਖੀਂ ਨਾ ਵੇਖੀਆਂ, ਨਾ ਕੰਨੀਂ ਸੁਣੀਆਂ, ਨਾ ਇਨਸਾਨ ਦੇ ਮਨ ਵਿੱਚ ਆਈਆਂ, ਜਿਹੜੀਆਂ ਵਸਤਾਂ ਪਰਮੇਸ਼ਰ ਨੇ ਆਪਣੇ ਪ੍ਰੇਮੀਆਂ ਲਈ ਤਿਆਰ ਕੀਤੀਆਂ।
ਹਾਂਜੀ, 10 ਵਚਨ, 10 ਵਚਨ ਪੜ੍ਹੋ।
ਉਹਨਾਂ ਨੂੰ ਪਰਮੇਸ਼ਰ ਨੇ ਆਤਮਾ ਦੇ ਦੁਆਰਾ ਸਾਡੇ ਉੱਤੇ ਪ੍ਰਗਟ ਕੀਤਾ, ਕਿਉਂ ਜੋ ਆਤਮਾ ਸਾਰੀਆਂ ਵਸਤਾਂ ਦੀ, ਸਗੋਂ ਪਰਮੇਸ਼ਰ ਦੀਆਂ ਡੂੰਘੀਆਂ ਵਸਤਾਂ ਦੀ ਜਾਂਚ ਕਰ ਲੈਂਦਾ ਹੈ।
ਸੋ ਇਸ ਜਗ੍ਹਾ ਤੇ ਲਿਖਿਆ ਕਿ ਜੋ ਚੀਜ਼ਾਂ, ਹਾਂਜੀ, ਜੋ ਅੱਖਾਂ ਨੇ, ਸੋਚੋ, ਜਿਹੜੀਆਂ ਵਸਤਾਂ ਅੱਖਾਂ ਨੇ ਨਹੀਂ ਵੇਖੀਆਂ, ਔਰ ਜੋ ਕੰਨੀਂ ਸੁਣੀਆਂ, ਔਰ ਨਾ ਹੀ ਇਨਸਾਨ ਦੇ ਮਨ ਵਿੱਚ ਆਈਆਂ। ਔਰ ਪਵਿੱਤਰ ਆਤਮਾ ਨੇ ਉਹਨਾਂ ਨੂੰ ਕੀ ਕੀਤਾ? ਸਾਡੇ ਉੱਤੇ ਲਿਖਿਆ, ਪ੍ਰਗਟ ਕੀਤਾ। ਸੋ ਆਨੰਦ ਕਿਸ ਤਰ੍ਹਾਂ ਅੰਦਰ ਆਉਂਦਾ ਹੈ? ਉਹ ਖੁਸ਼ੀ ਕਿਸ ਤਰ੍ਹਾਂ ਅੰਦਰ ਆਉਂਦੀ ਹੈ? ਜਦੋਂ ਪਵਿੱਤਰ ਆਤਮਾ ਹਰ ਦਿਨ, ਹਰ ਰੋਜ਼ ਸਾਡੇ ਉੱਤੇ ਖੁਦਾ ਦੀ ਮਹਿਮਾ ਨੂੰ, ਖੁਦਾ ਦੇ ਤੇਜ ਨੂੰ, ਦੇ ਜਲਾਲ ਨੂੰ ਕੀ ਕਰਦਾ ਜਾਂਦਾ ਹੈ? ਪ੍ਰਗਟ ਕਰਦਾ ਜਾਂਦਾ ਹੈ। ਠੀਕ ਹੈ ਜੀ। ਤੁਸੀਂ ਇੱਕ ਚੀਜ਼ ਹਮੇਸ਼ਾ ਨੋਟ ਕਰਿਓ, ਤੁਸੀਂ ਬਰਫੀ ਖਾ ਕੇ ਚਾਹ ਪੀਓਗੇ ਨਾ, ਤਾਂ ਕੀ ਲੱਗੂਗੀ? ਕਿਉਂ ਫਿੱਕੀ ਲੱਗੀ? ਸੋਚ ਕੇ ਦੇਖੋ, ਕਿਉਂ ਫਿੱਕੀ ਲੱਗੀ ਭਲਾ? ਚਾਹ ਫਿੱਕੀ ਨਹੀਂ ਹੁੰਦੀ, ਪਰ ਫਿੱਕੀ ਸਾਨੂੰ ਉਹਦੀ ਵਜ੍ਹਾ, ਕਿਉਂਕਿ ਤੁਹਾਡੀ ਜੀਭ ਨੇ ਉਹਦੇ ਤੋਂ ਕਈ ਗੁਣਾ ਜ਼ਿਆਦਾ ਮਿੱਠਾ ਕੀ ਕਰ ਲਿਆ। ਇਸ ਲਈ ਜੀਭ ਦੇ ਉੱਤੇ ਚੀਜ਼ ਆਉਂਦੀ, ਇਹ ਦਿਮਾਗ ਨੂੰ ਇੱਕ ਮੈਸੇਜ ਟ੍ਰਾਂਸਫਰ ਕਰਦੀ ਹੈ ਕਿ ਆਹ ਚੀਜ਼ ਆਈ ਹੈ, ਉਹਦਾ ਟੇਸਟ ਨੂੰ ਕੀ ਕਰਦੀ ਹੈ। ਸੋ ਜਦੋਂ 1000 ਗੁਣਾ ਵੱਧ ਮਿਠਾਸ ਆਈ, ਤਾਂ ਅਗਲਾ ਜਿਹੜਾ ਉਹਦਾ ਜਦੋਂ ਮੈਸੇਜ ਜਾਂਦਾ, ਤਾਂ ਦੋਵਾਂ ਦਾ ਕੰਪੈਰੀਜ਼ਨ ਦੇ ਵਿੱਚ ਫਿਰ ਉਹ ਦਿਮਾਗ ਉਸ ਨੂੰ ਇੱਕ ਫਿੱਕਾ ਹੀ ਸਵੀਕਾਰ ਕਰਦਾ ਵੀ ਉਹਦੀ ਤੁਲਨਾ 'ਚ ਕੀ ਹੈ? ਫਿੱਕਾ ਹੀ।
ਉਹੀ ਚਾਹ ਦੂਜੇ ਨੂੰ ਕੀ ਲੱਗ ਰਹੀ ਹੈ? ਜਿਹਨੇ ਭੁਜੀਆ ਖਾਧਾ, ਉਹਨੂੰ ਕੀ ਲੱਗਣ ਡਈ ਆ? ਜਿਹਨੂੰ ਵਿਚਾਰੇ ਨੂੰ ਕੀ ਮਿਲਿਆ? ਭੁਜੀਆ, ਉਹਨੂੰ ਮਿੱਠੀ ਲੱਗਣ ਡਈ ਆ। ਤੇ ਜਿਹਨੂੰ ਖੋਏ ਵਾਲੀ ਕੀ ਮਿਲੀ ਆ? ਬਰਫੀ ਮਿਲੀ। ਇੱਕ ਵਾਰੀ ਕਿਸੇ ਦੇ ਘਰ ਗਏ ਤਾਂ ਉਹਨਾਂ ਨੇ ਨਾ ਖੋਏ ਵਾਲੀ ਬਰਫੀ ਰੱਖੀ। ਤੇ ਜਦੋਂ ਉਹਨਾਂ ਮੇਰੇ ਅੱਗੇ ਕੀਤੀ ਤਾਂ ਮੈਂ ਇੱਕ ਪੀਸ ਲੈ ਲਿਆ। ਚੈਨ ਚ ਲੱਗੇ ਕੀਤੀ, ਕਹਿੰਦਾ, "ਨਹੀਂ ਨਾ ਭਾਜੀ ਚੋਂ ਲੈ ਲੈਣੀ।" ਮੈਂ ਨਹੀਂ ਦੇਣੀ। ਦੱਸ ਤੂੰ ਆਪਣਾ ਪੀਸ ਫੜ, ਨਹੀਂ ਖਾਣੀ ਤਾਂ ਨਾ ਖਾ, ਮੇਰੇ ਤੇ ਕਿਉਂ ਨਜ਼ਰ ਰੱਖ? ਕਹਿੰਦਾ, "ਨਹੀਂ, ਮੈਂ ਨਹੀਂ ਖਾਣੀ, ਮੈਂ ਭਾਜੀ ਚੋਂ ਅੱਧੀ ਲੈ ਲੈਣੀ।" ਮੈਂ ਕਿਹਾ, "ਮੈਂ ਤਾਂ ਪੂਰੀ ਖਾਣੀ।" ਮੈਂ ਕਿਹਾ, "ਦਵਾਂ ਅੱਧੀ ਤੈਨੂੰ? ਤੂੰ ਆਪਣੀ ਲੈ, ਅੱਧੀ ਖਾ ਕੇ ਤੂੰ ਵੀ ਸਗੋਂ ਅੱਧੀ ਮੈਨੂੰ ਦੇ, ਹਨਾ? ਮਤਲਬ ਮੈਂ ਕਿਉਂ ਅੱਧੀ ਦਵਾਂ ਤੈਨੂੰ? ਤੂੰ ਪੁੱਛਿਆ ਮੈਨੂੰ ਵੀ ਭਾਜੀ ਤੁਸੀਂ ਪੂਰੀ ਖਾਣੀ ਕਿ ਨਹੀਂ ਖਾਣੀ? ਫਿਰ ਇਹਨੇ ਪੂਰਾ ਲਿਆ ਤੇ ਪੂਰਾ ਹੀ ਖਾ ਗਿਆ। ਹਾਂ, ਸੋਚ ਕੇ ਦੇਖ। ਇੱਕ ਦਿਨ ਅਸੀਂ ਕਿਸੇ ਘਰ ਗਏ, ਉਹਨਾਂ ਨੇ ਸਾਡੇ ਅੱਗੇ ਨਾ ਮਿਲਕ ਕੇਕ ਰੱਖਿਆ ਚਾਅ ਨਾਲ। ਮੈਂ ਕਿਹਾ ਵੀ ਜਦੋਂ ਕਹਿਣਗੇ ਉਦੋਂ ਹੀ ਫੜਨਾ ਹੁੰਦਾ, ਕੋਈ ਚੀਜ਼ ਆਫਰ ਕਰੋ। ਉਹਨਾਂ ਸਾਨੂੰ ਕਿਹਾ ਹੀ ਨਹੀਂ। ਉਹਨਾਂ ਦੇ ਬੱਚੇ ਖਾ ਖੂ ਗਏ। ਅਸੀਂ ਕਿਹਾ ਵੀ ਸਾਡਾ ਵੀ ਰੈਪੂਟੇਸ਼ਨ ਆ, ਸਾਡਾ ਕੋਈ ਸਟੈਂਡਰਡ ਆ, ਆਪੇ ਨਹੀਂ ਚੁੱਕਣਾ, ਉੱਦਾਂ ਹੀ ਲੈ ਗਏ। ਫਿਰ ਅਸੀਂ ਕਿਹਾ ਵੀ ਖਾ ਲਓ ਰੈਪੂਟੇਸ਼ਨ। ਉਸ ਦਿਨ ਫਿਰ ਅਸੀਂ ਫੈਸਲਾ ਕੀਤਾ ਵੀ ਰੈਪੂਟੇਸ਼ਨ ਅਸੀਂ ਨਹੀਂ ਦਿਖਾਉਣਾ ਕੰਮ। ਜੋ ਆ ਗਿਆ, ਇੰਤਜ਼ਾਰ ਨਹੀਂ ਕਰਨਾ, ਕਿਉਂਕਿ ਬੰਦੇ ਬੜੇ ਖਤਰਨਾਕ ਮਿਲ ਜਾਂਦੇ ਗਾੜੀ। ਹਾਂ, ਸੋ ਜਦੋਂ ਇੱਕ ਚੀਜ਼ ਤੁਹਾਡੇ ਅੱਗੇ ਪਈ ਆ, ਸਮਝੇ ਨਾ, ਸੋ ਅਗਰ ਮਿਲਕ ਕੇਕ ਪਿਆ ਵਾ, ਤਾਂ ਗੁੱਡ ਡੇ ਬਿਸਕੁਟ ਕੌਣ ਖਾਂਦਾ? ਕੁਛ ਲੱਗੀ ਸਮਝ? ਸੋ ਬਰਫੀ ਤੁਹਾਡੀ ਜ਼ਬਾਨ ਨੇ ਚੱਖ ਲਈ ਹੈ ਤਾਂ ਚਾਹ ਕੀ ਲੱਗਦੀ ਹੈ ਇਹਨੂੰ? ਫਿੱਕੀ ਲੱਗਦੀ ਹੈ। ਇਸ ਲਈ ਪਵਿੱਤਰ ਆਤਮਾ ਜਦੋਂ ਪ੍ਰਗਟ ਕਰਦਾ ਹੈ ਸਵਰਗ ਦੀ ਆਸ਼ੀਸ਼ ਨੂੰ, ਉਸ ਵਕਤ ਫਿਰ ਸੰਸਾਰ ਦਾ ਕੀ ਲੱਗਦਾ ਹੈ? ਫਿੱਕਾ ਲੱਗਦਾ ਹੈ। ਹੁਣ ਜਿੰਨੇ ਤਾਂ ਸਵਰਗ ਦਾ ਚੱਖ ਕੇ ਦੇਖਿਆ, ਉਹਨੂੰ ਸੰਸਾਰ ਦਾ ਫਿੱਕਾ ਲੱਗੇਗਾ, ਪਰ ਜਿੰਨੇ ਹਜੇ ਤੱਕ ਸਵਰਗ ਦਾ ਕੀ ਨਹੀਂ ਕੀਤਾ, ਚੱਖ ਕੇ ਹੀ ਨਹੀਂ ਦੇਖਿਆ, ਉਹਨੂੰ ਸਵਰਗ ਜੋ ਸੰਸਾਰ ਦਾ ਕੀ ਲੱਗਦਾ ਹੈ? ਮਿੱਠਾ ਲੱਗਦਾ ਹੈ। ਇਸ ਕਰਕੇ ਜੋ ਰੂਥ ਆ, ਇਹਨੂੰ ਰੋਟੀ ਦਾ ਅਨੁਭਵ ਕਿਸ ਤਰ੍ਹਾਂ ਦਾ ਮਿਲਦਾ ਹੈ, ਉਹ ਖਾ ਕੇ ਇਹਦੀ ਥਕਾਵਟ ਦੂਰ ਹੁੰਦੀ ਆ ਜਾਂ ਨਹੀਂ ਦੂਰ ਹੁੰਦੀ, ਉਹ ਕਿਸ ਗੱਲ ਤੇ ਨਿਰਭਰ ਕਰਦਾ ਕਿ ਇਹਨੇ ਸਿਰਕੇ ਵਿੱਚ ਡੋਬ ਕੇ ਖਾਧੀ ਆ ਬੁਰਕੀ ਜਾਂ ਸੁੱਕੀ ਖਾਧੀ। ਇਹ ਇਸ ਗੱਲ ਦੇ ਉੱਤੇ ਕੀ ਕਰਦਾ ਹੈ? ਨਿਰਭਰ ਕਰਦਾ ਹੈ। ਔਰ ਜਿਹੜਾ ਤਾਂ ਸਿਰਕੇ 'ਚ ਡੋਬ ਕੇ ਖਾਂਦਾ ਹੈ ਨਾ, ਫਿਰ ਉਹ ਇੰਤਜ਼ਾਰ ਕਰਦਾ ਹੈ ਕਿ 1 ਕਦੋਂ ਵੱਜਣਾ ਹੈ ਤੇ ਬੋਆਜ਼ ਨੇ ਕਦੋਂ ਕੀ ਲੈ ਕੇ ਆਉਣੀ ਹੈ ਤੇ ਕਦੋਂ ਸਿਰਕਾ ਲੈ ਕੇ ਆਉਣਾ ਹੈ। ਕਿਉਂ? ਕਿਉਂਕਿ ਸਰੀਰ ਤੋਂ ਬਹੁਤ ਥੱਕ ਗਿਆ ਹੈ।
ਪਰ ਇੱਕ ਵਾਰੀ ਉਹ ਲੇਬਰ ਕੋਈ ਕਰਨ ਡਿਆ ਸੀ ਝੋਨੇ ਦੀ, ਤੇ ਆਂਹਦਾ ਵੀ ਦੱਸ ਦਿਓ ਕੀ ਕੁਛ ਚਾਹੀਦਾ। ਕਹਿੰਦਾ ਇੰਨੇ ਪੈਸੇ ਚਾਹੀਦੇ ਆ, ਇੱਕ ਟਾਈਮ ਦੀ ਰੋਟੀ ਤੇ ਘੜੀ ਮੁੜੀ ਚਾਹ। ਕਹਿੰਦਾ ਵੀ ਬਾਊ, ਘੜੀ ਮੁੜੀ ਚਾਹ ਨਹੀਂ ਹੋ ਸਕਦੀ? ਰੋਟੀ ਵੀ ਮਿਲ ਜੂ, ਪੈਸੇ ਵੀ, ਤੇ ਚਾਹ ਦੋ ਟਾਈਮ। ਇਹ ਘੜੀ ਮੁੜੀ ਵਾਲਾ ਕੰਮ ਇਹ ਨਹੀਂ ਹੋਣਾ। ਕਿਉਂ ਚਾਹੀਦੀ ਘੜੀ ਮੁੜੀ ਵਾਲਾ? ਕਿਉਂਕਿ ਉਹ ਕੀ ਦਿੰਦੀ ਹੈ? ਐਨਰਜੀ ਦਿੰਦੀ। ਕਈਆਂ ਨੇ ਚਾਹ ਦਾ ਨਾਂ ਹੀ ਸ਼ਕਤੀਆਂ ਪਾਇਆ ਹੁੰਦਾ ਹੈ। ਕੀ ਆ ਗਿਆ? ਸ਼ਕਤੀਆਂ। ਸਮਝੇ ਨਾ? ਸੋ ਅਗਰ ਰੂਥ ਕਾਹਦੇ ਚ ਖਾਏਗੀ? ਸਿਰਕੇ ਚ ਡੋਬ ਕੇ, ਤੋ ਘੜੀ ਮੁੜੀ ਕੀ ਕਰੇਗੀ? ਸਮਝੇ ਨਾ? ਪਰ ਅਗਰ ਸੁੱਕੀ ਖਾਏਗੀ ਨਾ, ਤੋ ਸਿਰਕੇ 'ਚ ਡੋਬ ਕੇ ਖਾਣ ਵਾਲਾ ਪਹਿਲੀ ਜਿੰਨੀ ਫੁਰਤੀ 'ਚ ਕੰਮ ਕਰੇਗਾ, ਔਰ ਜਿਹਨੇ ਸੁੱਕੀ ਰੋਟੀ ਖਾਧੀ ਉਹਦੇ 'ਚ ਕੋਈ ਫੁਰਤੀ ਨਹੀਂ। ਕਿਉਂ? ਕਿਉਂਕਿ ਆਨੰਦ, ਪਵਿੱਤਰ ਆਤਮਾ ਦੀ ਭਰਪੂਰੀ, ਉਹ ਸਾਡੀ ਥਕਾਵਟ ਨੂੰ ਕੀ ਕਰ ਦਿੰਦੀ ਹੈ? ਭੁਲਾ ਦਿੰਦੀ ਹੈ। ਕੀ ਕਰ ਦਿੰਦੀ ਹੈ? ਭੁਲਾ ਦਿੰਦੀ ਹੈ। ਇਸ ਲਈ ਜਿਹੜੇ ਜੀਵਨ 'ਚ ਪਵਿੱਤਰ ਆਤਮਾ ਦਾ ਭਰਪੂਰੀ, ਉਹ ਸਾਮਰਥ ਕੰਮ ਕਰ ਰਹੀ ਨਾ, ਉਹ ਵਿਅਕਤੀ ਦੇ ਉੱਤੇ ਉਹਦੀ ਥਕਾਵਟ, ਉਹ ਕਦੀ ਵੀ ਅੱਕ ਨਹੀਂ ਸਕਦੀ। ਉਹ ਕਿੰਨਾ ਵੀ ਵਚਨ ਪੜ੍ਹੇਗਾ, ਪਰ ਕੀ ਨਹੀਂ ਕਰੇਗਾ? ਅੱਕੇਗਾ। ਇਸ ਲਈ ਹਰ ਦਿਨ, ਹਰ ਰੋਜ਼ ਕਿਉਂ ਨਹੀਂ ਅਸੀਂ ਵਚਨ ਪੜ੍ਹ ਪਾਉਂਦੇ? ਕਿਉਂ? ਕਿਉਂਕਿ ਹਜੇ ਤੱਕ ਉਹ ਆਨੰਦ, ਉਹ ਖੁਸ਼ੀ ਸਾਨੂੰ ਕੀ ਨਹੀਂ ਹੁੰਦੀ? ਮਿਲੀ ਨਹੀਂ ਹੈ। ਅਜੇ ਉਹ ਚੱਖ ਕੇ ਹੀ ਨਹੀਂ ਦੇਖਿਆ ਸਵਾਦ। ਇਸ ਲਈ ਅਗਰ ਪਰਮੇਸ਼ਰ ਦੇ ਨਾਲ ਸੰਗਤੀ ਕਰਦਿਆਂ, ਪਰਮੇਸ਼ਰ ਦੀ ਉਪਸਥਿਤੀ ਚ ਆ ਕੇ ਅਗਰ ਉਹ ਆਨੰਦ ਸਾਨੂੰ ਮਿਲਦਾ ਹੈ, ਜਿਸ ਆਨੰਦ ਦੀ ਗੱਲ ਕੌਣ ਕਰ ਰਿਹਾ ਹੈ? ਸੋਚ ਕੇ ਦੇਖੋ। ਹਾਂਜੀ, ਦਾਊਦ 16 ਜ਼ਬੂਰ ਉਸ ਦੀ 11 ਚ ਕੀ ਬੋਲ ਰਿਹਾ ਹੈ? ਤੇਰੇ ਹਜ਼ੂਰ ਕੀ ਆ, ਆਨੰਦ ਦੀ ਕੀ ਆ? ਉਹ ਵਿਅਕਤੀ ਕੀ ਕਰਦਾ ਹੈ? ਇੰਤਜ਼ਾਰ ਕਰਦਾ ਹੈ ਕਿ ਕਦੋਂ ਜਾਵਾਂ। 42 ਜ਼ਬੂਰ ਚ ਦਾਊਦ ਕੀ ਬੋਲਦਾ? ਮੈਂ ਕਦੋਂ ਜਾਵਾਂ ਤੇ ਤੇਰੇ ਸਨਮੁਖ ਕੀ ਹੋਵਾਂ? ਹਾਜ਼ਰ ਹੋਵਾਂ। ਸੋ ਇਸ ਲਈ ਅਸੀਂ ਹਰ ਦਿਨ, ਹਰ ਰੋਜ਼ ਆਪਣੇ ਆਪ ਨੂੰ ਜਾਂਚਣਾ, ਪਰਖਣਾ ਹੈ ਕਿ ਹੇ ਪ੍ਰਭੂ, ਮੇਰੇ ਜੀਵਨ 'ਚ ਉਹ ਆਨੰਦ, ਉਹ ਖੁਸ਼ੀ ਦੇ ਨਾਲ ਤੂੰ ਮੈਨੂੰ ਭਰ। ਉਹ ਆਨੰਦ ਸਾਡਾ ਕੀ ਬਣਨਾ ਹੈ? ਬਲ ਬਣਨਾ ਹੈ। ਉਹ ਆਨੰਦ ਜਿਹਦਾ ਬਲ ਬਣ ਗਿਆ ਨਾ, ਉਹਨੂੰ ਫਿਰ ਕੋਈ ਸੰਸਾਰ, ਉਹਦਾ ਕੋਈ ਐਕਸਕਿਊਜ਼, ਉਹਦਾ ਬਹਾਨਾ, ਕੋਈ ਚੀਜ਼ ਉਹਨੂੰ ਰੋਕ ਨਹੀਂ ਸਕਦੀ। ਕੋਈ ਨੀਂਦ ਉਹਨੂੰ ਕੀ ਨਹੀਂ ਕਰੇਗੀ? ਰੋਕ ਨਹੀਂ ਕਰੇਗੀ। ਉਹਦਾ ਚੈਨ, ਆਰਾਮ ਕੀ ਨਹੀਂ ਕਰੇਗਾ? ਉਹਨੂੰ ਰੋਕ ਨਹੀਂ ਪਾਏਗਾ। ਕਿਉਂ? ਕਿਉਂਕਿ ਉਹ ਆਨੰਦ, ਉਹ ਖੁਸ਼ੀ ਕੀ ਕਰ ਰਹੀ ਹੈ? ਮਜਬੂਰ ਕਰ ਰਹੀ ਹੈ। ਇਸ ਲਈ ਇੱਕ ਬੱਚਾ ਜਦੋਂ ਖੇਡਣ ਜਾਣਾ ਹੈ ਨਾ, ਤਾਂ ਚਾਹੇ ਘਰ ਭੂਆ ਆ ਜੇ, ਚਾਹੇ ਮਾਮਾ ਆ ਜੇ, ਚਾਹੇ ਫੁੱਫੜ ਆ ਜੇ, ਉਹ ਆਪਣਾ ਬੈਟ ਲੈ ਕੇ ਕੀ ਕਰੇਗਾ? ਸੋਚ ਕੇ ਦੇਖੋ। ਮੰਨ ਲਓ ਹੁਣ ਮੈਚ ਹੈ, ਜਗਰੂਪ 15 ਦਿਨ ਤੋਂ ਕੀ ਕਰਨ ਡਿਆ? ਉਡੀਕਣ ਡਿਆ, ਓਪਨਿੰਗ ਇਹਨੂੰ ਬੋਲਿੰਗ ਮਿਲਣੀ ਆ, ਪੂਰੀ ਤਿਆਰੀ ਹੈ। ਹੁਣ ਘਰ ਕੌਣ ਆ ਗਿਆ?
ਪ੍ਰਾਹੁਣੇ ਆ ਗਏ, ਭੂਆ ਦਾ ਮੁੰਡਾ ਆ ਗਿਆ। ਸੋਚ ਕੇ ਦੇਖੋ, ਹੁਣ ਜਗਰੂਪ ਨੂੰ ਪਤਾ ਲੱਗਾ ਭੂਆ ਦਾ ਮੁੰਡਾ ਆਉਂਦਾ, ਜਗਰੂਪ ਹੁਣ ਪਹਿਲੋਂ ਨਿਕਲ ਜਾਣਾ। ਕਿਉਂ? ਕਿਉਂਕਿ ਅੰਦਰ ਦੀ ਤੜਫ ਨੇ ਇਹਨੂੰ ਕੀ ਕਰਨਾ? ਖਿੱਚ ਲੈਣਾ। ਸੋਚ ਕੇ, ਅਗਰ ਰੋਜ਼ਾ ਪ੍ਰਾਰਥਨਾ ਹੈ ਤੇ ਜਗਰੂਪ ਹੋਣਾਂ ਦਾ ਫੂਡ ਹੀ ਹੋਣਾ। ਕੀ ਹੋਣਾ ਭਲਾ? ਭਾਜੀ, ਉਹ ਤੋਂ ਸਮਝ ਲੱਗ ਜਾਣੀ ਵੀ ਕੋਈ ਆ ਗਿਆ। ਭਾਜੀ ਤੋਂ ਵੀ ਸਮਝ ਲੱਗ, ਠੀਕ ਹੈ ਨਾ? ਕੀ ਸਮਝ ਲੱਗ ਜਾਣੀ ਭਲਾ? ਆਉਣਾ, ਤਿਆਰੀ ਫੁੱਲ ਸੀ ਮੇਰੀ, ਮੈਂ ਤੇ ਨਹਾ ਕੇ ਬੈਠਾ ਵੇਖੋ, ਪਰ ਕੌਣ ਆ ਗਿਆ? ਸਮਝੇ? ਅਗਰ ਅੰਦਰ ਕੀ ਲੱਗੀ ਹੈ, ਸੋਚੋ, ਅਗਰ ਅੰਦਰ ਇੱਕ ਆਨੰਦ, ਇੱਕ ਖੁਸ਼ੀ, ਅਗਰ ਇੱਕ ਤੜਫ ਆ, ਤਾਂ ਫਿਰ ਕੋਈ ਪ੍ਰਾਹੁਣਾ ਕੀ ਨਹੀਂ ਕਰੇਗਾ? ਰੋਕ ਨਹੀਂ ਪਾਏਗਾ। ਪਰ ਅਗਰ ਕਿਸੇ ਰੋਕਣ ਵਾਲੇ ਨੇ ਰੋਕ ਲਿਆ, ਤੇ ਇਹਦਾ ਮਤਲਬ ਤੇਰੇ ਅੰਦਰ ਦੀ ਉਹ ਖਿੱਚ ਵਿੱਚ ਥੋੜ੍ਹੀ ਬਹੁਤੀ ਕੀ ਸੀਗੀ? ਕੋਈ ਤਾਂ ਕਮੀ ਸੀ, ਜਿਹੜਾ ਰੋਕਣ ਵਾਲੇ ਨੇ ਕੀ ਕਰ ਲਿਆ? ਰੋਕ ਲਿਆ। ਸੋ ਇਸ ਲਈ ਇਹ ਜਿਹੜਾ ਤੁਹਾਡਾ ਇਹ ਚੀਜ਼ ਹੈ ਨਾ ਕਿ ਰੋਜ਼ ਪ੍ਰਾਰਥਨਾ ਦਾ ਨਾ ਹੋਣਾ ਔਰ ਰੋਜ਼ ਵਚਨ ਦਾ ਨਾ ਪੜ੍ਹਿਆ ਜਾਣ ਦੀ ਸਭ ਤੋਂ ਵੱਡੀ ਵਜ੍ਹਾ ਕੀ ਆ? ਕਿਉਂਕਿ ਤੁਸੀਂ ਬੁਰਕੀ ਕਿਸ ਤਰ੍ਹਾਂ ਖਾ ਰਹੇ ਜੇ? ਸੁੱਕੀ ਖਾ ਰਹੇ ਜੇ। ਔਰ ਜਦੋਂ ਖਾਂਦੇ ਜੇ ਤੇ ਇੱਕ ਸੰਘਰਸ਼ ਆ। ਕਿਸ ਤਰ੍ਹਾਂ? ਇੱਕ ਸੰਘਰਸ਼ ਆ ਤੁਹਾਡੇ ਵਾਸਤੇ। ਕੀ ਆ ਇਹ? ਸੰਘਰਸ਼। ਸੁੱਕੀ ਰੋਟੀ ਖਾਣਾ ਤੁਹਾਡੇ ਲਈ ਇੱਕ ਸੰਘਰਸ਼। ਪਰ ਸਿਰਕੇ ਵਿੱਚ ਜੋ ਡੋਬ ਕੇ ਖਾਂਦਾ ਹੈ ਨਾ, ਉਸ ਵਿਅਕਤੀ ਦੀ ਸੰਘਰਸ਼ ਨਹੀਂ ਆ, ਉਹ ਇੱਕ ਆਨੰਦਮਈ ਕੀ ਬਣ ਜਾਂਦਾ ਹੈ, ਇੱਕ ਅਨੁਭਵ ਹੋ ਜਾਂਦਾ ਹੈ। ਇਸ ਲਈ ਅਸੀਂ ਪ੍ਰਭੂ ਦੇ ਅੱਗੇ ਆਈਏ ਹਰ ਦਿਨ ਕਿ ਪ੍ਰਭੂ, ਤੂੰ ਉਸ ਆਨੰਦ ਔਰ ਖੁਸ਼ੀ ਦੇ ਨਾਲ ਕੀ ਕਰ ਮੈਨੂੰ ਭਰ। ਪ੍ਰਾਰਥਨਾ ਕਰਾਂਗੇ।
ਮੈਂ ਇਹ ਉਹ ਸਿਰਕਾ ਹੁੰਦਾ ਜਿਹਦੇ ਮੂੰਹ ਲਾਇਆ ਯਿਸੂ ਮਸੀਹ ਨੇ।
ਚੌਥਾ, ਵਾਢਾ।